ਤੇ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੇ ਸਾਹਮਣੇ ਰੱਖਿਆ ਹੋਇਆ ਜੀ ਗੁਰੂ ਗ੍ਰੰਥ ਸਾਹਿਬ ਉੱਪਰਲੇ ਪਾਸੇ। ਤੇ ਉਹੀ ਜਗ੍ਹਾ ਜੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਪਾਣੀ ਕੱਢਿਆ ਸੀਗਾ। ਤੇ ਇਹ ਉਹ ਸੋਮਾ ਅੱਜ ਵੀ ਇੱਥੇ ਮੌਜੂਦ ਆ, ਪੁਰਾਤਨ ਜਿਹੜਾ ਇੱਥੇ ਬਣਿਆ ਹੋਇਆ ਹੈਗਾ ਜੀ। ਤੇ ਅੰਦਰਲੇ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੀਲੇ ਚੋਲੇ ਦੇ ਵਿੱਚ ਬੈਠੇ ਹੋਏ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਹੜੇ ਗੁਰੂ ਘਰ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਣ ਲੱਗੇ ਹਾਂ ਜੀ, ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਸੋਮਾਸਰ ਤੇ ਇਹ ਪਿੰਡ tibba ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਤੇ ਜੇ ਗੱਲ ਕਰੀਏ ਸ਼ਹਿਰ ਦੀ ਤੇ ਸ਼ਹਿਰ ਲੱਗਦਾ ਜੀ ਲੁਧਿਆਣਾ। ਤੇ ਬਹੁਤ ਹੀ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ ਹੈਗਾ। ਜੇ ਗੱਲ ਕਰੀਏ ਇੱਥੋਂ ਦੇ ਇਤਿਹਾਸ ਦੀ ਤਾਂ ਇਤਿਹਾਸ ਜੁੜਦਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ। ਜਦੋਂ ਉਹ ਮਾਛੀਵਾੜਾ ਤੋਂ ਹੁੰਦੇ ਹੋਏ ਅਨੰਦਪੁਰ ਛੱਡ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਪਹੁੰਚੇ ਸੀ ਤਾਂ ਉਹਨਾਂ ਨੂੰ ਪਾਣੀ ਦੀ ਤੇਹ ਲੱਗੀ ਸੀ ਤੇ ਇੱਕ ਆਜੜੀ ਜਿਹੜਾ ਉਹ ਬੱਕਰੀਆਂ ਚਾਰੀ ਜਾਂਦਾ ਸੀ, ਉਸ ਤੋਂ ਉਹਨਾਂ ਨੇ ਪਾਣੀ ਮੰਗਿਆ ਸੀਗਾ, ਪਰ ਉਹਨੇ ਪਾਣੀ ਦੇਣ ਤੋਂ ਇਨਕਾਰ ਕਰਤਾ ਸੀਗਾ। ਜਿਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਚਲਾ ਕੇ ਇਸ ਜਗ੍ਹਾ ਦੇ ਉੱਤੋਂ ਪਾਣੀ ਕੱਢਿਆ ਸੀ, ਜਿੱਥੇ ਗੁਰਦੁਆਰਾ ਜਿਹੜਾ ਉਹ somasar ਜਿਹੜਾ ਉਹ ਬਣਿਆ ਹੋਇਆ ਹੈਗਾ। ਤੇ ਇਹ ਵਰ ਦਿੱਤਾ ਸੀ ਕਿ ਜਿਹੜੇ ਇਸ ਗੁਰੂ ਘਰ ਦੇ ਇੱਥੇ ਆ ਕੇ ਲੋਕ ਦਰਸ਼ਨ ਕਰਨਗੇ, ਉਹਨਾਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਉਹ ਪੂਰਨ ਹੋਣਗੀਆਂ। ਤੇ ਗੁਰੂ ਜੀ ਜਦੋਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀਗੇ ਤੇ ਗਣੀ ਖਾਨ ਤੇ ਨਬੀ ਖਾਨ ਵੀ ਉਹਨਾਂ ਦੇ ਨਾਲ ਹੀ ਸੀਗੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਟਾਈਮ ਨੀਲਾ ਚੋਲਾ ਪਾਇਆ ਹੋਇਆ ਸੀ ਜਦੋਂ ਇਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ ਸੀ। ਤੇ ਹੁਣ ਤੁਹਾਨੂੰ ਕਰਵਾਉਣੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਉਹ ਸਾਹਮਣੇ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ। ਤੇ ਪਹੁੰਚ ਗਏ ਜੀ ਆਪਾਂ ਗੇਟ ਤੇ। ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ। ਤੇ ਜਦੋਂ ਐਂਟਰੀ ਕਰਦੇ ਹਾਂ, ਸਾਹਮਣੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਉਹ ਲਿਖਿਆ ਹੋਇਆ ਹੈਗਾ। ਜਿਹੜਾ ਇਤਿਹਾਸ ਤੁਹਾਨੂੰ ਆਪਾਂ ਦੱਸਿਆ ਹੈਗਾ, ਉਹ ਇਸ ਜਗ੍ਹਾ ਦੇ ਉੱਤੇ ਇਤਿਹਾਸ ਜਿਹੜਾ ਪੂਰੇ ਦਾ ਪੂਰਾ ਲਿਖਿਆ ਹੋਇਆ ਹੈਗਾ। ਤੇ ਸੰਗਤ ਤਾਂ ਭਾਵੇਂ ਘੱਟ ਆਈ ਹੋਈ ਆ, ਪਰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਜੀ ਉਹ ਬਹੁਤ ਡੂੰਘਾ ਗਾ। ਤੇ ਇਧਰਲੇ ਪਾਸੇ ਹੈਗਾ ਉੱਪਰ ਪ੍ਰਕਾਸ਼ ਹੋਇਆ ਵਿਆ, ਉੱਪਰਲੇ ਪਾਸੇ ਬਾਬਾ ਜੀ ਪਾਠ ਕਰੀ ਜਾਂਦੇ ਨੇ। ਪਹਿਲਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਜਗ੍ਹਾ ਦੇ ਉੱਤੇ ਜਿਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਪਾਣੀ ਕੱਢਿਆ ਸੀ। ਤੇ ਉਹ ਸਾਹਮਣੇ ਆ ਜਿਹੜਾ ਜੀ ਉਸ ਜਗ੍ਹਾ ਅੱਜ ਵੀ ਬਣੀ ਹੋਈ ਹੈਗੀ। ਤੇ ਸੰਗਤ ਜਿਹੜੀ ਉਹ ਸੇਵਾ ਕਰੀ ਜਾਂਦੀ ਹੈਗੀ। ਤੇ ਮੱਥਾ ਟੇਕ ਲੈਣ ਦਿਓ ਤੇ ਫੇਰ ਆਪਾਂ ਚੱਲਦੇ ਆਂਗੇ ਅਗਲੇ ਪਾਸੇ। ਤੇ ਜਗ੍ਹਾ ਹੋ ਗਈ ਸੀ ਹੁਣ ਖਾਲੀ ਤੇ ਹੁਣ ਚੱਲਦੇ ਆਂਗੇ ਜੀ ਆਪਾਂ ਇੱਥੇ। ਤੇ ਇਹ ਉਹੀ ਜਗ੍ਹਾ ਸੀ ਜਿਸ ਜਗ੍ਹਾ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਪਾਣੀ ਕੱਢਿਆ ਸੀਗਾ। ਤੇ ਅੰਦਰਲੇ ਪਾਸੇ ਫੋਟੋ ਵੀ ਰੱਖੀ ਹੋਈ ਆ, ਅਬੀ ਖਾਨ ਤੇ ਗਬੀ ਖਾਨ ਉਹਨਾਂ ਦੇ ਨਾਲ ਨੇ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੀਲੇ ਚੋਲੇ ਦੇ ਵਿੱਚ ਬੈਠੇ ਹੋਏ ਨੇ। ਤੇ ਇਹ ਬਣਿਆ ਹੋਇਆ ਹੈਗਾ ਜੀ ਇੱਥੇ ਉਵੇਂ। ਤੇ ਉਹ ਪਰਲੇ ਪਾਸੇ ਉਹ ਬੱਕਰੀਆਂ ਵਾਲਾ ਆਜੜੀ ਆ, ਜਿਹਨੂੰ ਇਹਨੇ ਪਾਣੀ ਪੀਣ ਵਾਸਤੇ ਆਖਿਆ ਸੀ ਵੀ ਮੈਨੂੰ ਪਾਣੀ ਪਿਆ ਦਿਓ।
ਤੇ ਇਹ ਇਦਾਂ ਦਾ ਬਣਿਆ ਹੋਇਆ ਹੈਗਾ ਜੀ ਇੱਥੇ। ਉਹ ਦੇਖੋ, ਗੁਰੂ ਜੀ ਤੀਰ ਮਾਰੀ ਜਾਂਦੇ ਨੇ ਥੱਲੇ। ਤੇ ਥੱਲੋਂ ਵੀ ਐਂ ਨਹੀਂ ਪਤਾ, ਦਿਸਦਾ ਨਹੀਂ ਪੂਰਾ ਵੀ ਡੂੰਘਾ ਹੈਗਾ ਵੀ ਹੈ ਕਿ ਨਹੀਂ, ਪੂਰਾ ਡੂੰਘਾ ਥੱਲੇ ਬਣਿਆ ਹੋਏਗਾ, ਪਰ ਅੰਦਰਲੇ ਪਾਸੇ ਪਾਣੀ ਜ਼ਰੂਰ ਹੈਗਾ। ਤੇ ਇੱਧਰਲੇ ਪਾਸੇ ਜਲ ਰੱਖਿਆ ਹੋਇਆ ਜੀ, ਲੋਕ ਛਕਦੇ ਨੇ। ਇਸ ਜਗ੍ਹਾ ਦੇ ਵਿੱਚੋਂ ਜਲ ਕੱਢ ਕੇ ਇਸ ਜਗ੍ਹਾ ਦੇ ਉੱਤੇ ਰੱਖ ਦਿੱਤਾ ਜਾਂਦਾ ਗਾ। ਤੇ ਜਲ ਛਕਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਇੱਥੋਂ ਅੱਗੇ। ਤੇ ਹੁਣ ਚੱਲਾਂਗੇ ਆਪਾਂ ਇਹਤੋਂ ਉੱਪਰ। ਇੱਧਰਲੇ ਪਾਸੇ ਇਹ ਪੁਰਾਣੀ ਬਿਲਡਿੰਗ ਹੈਗੀ, ਜਿਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਇਆ ਹੋਇਆ। ਤੇ ਜਿਹੜੀ ਉੱਧਰਲੇ ਦੂਜੇ ਪਾਸੇ ਜਿਹੜੀ ਬਿਲਡਿੰਗ ਬਣੀ ਹੋਈ ਹੈ, ਉਹ ਤਿਆਰ ਹੋਣ ਲੱਗੀ ਸੀ ਤਾਂ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਉਹ ਰੱਖਿਆ ਗਿਆ ਸੀਗਾ। ਤੇ ਇੱਧਰਲੇ ਪਾਸੇ ਸਰੋਵਰ ਬਣਿਆ ਹੋਇਆ ਹੈਗਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰਲੇ ਪਾਸੇ ਤੋਂ ਦਰਬਾਰ ਸਾਹਿਬ। ਇੱਦਾਂ ਦਾ ਦਰਬਾਰ ਸਾਹਿਬ ਹੈ ਜਿਹੜਾ ਜੀ ਉੱਪਰਲੇ ਤੋਂ ਬਣਿਆ ਹੋਇਆ। ਹੁਣ ਚੱਲਦੇ ਆਂਗੇ ਆਪਾਂ ਨਵੇਂ ਬਣੇ ਹੋਏ ਦਰਬਾਰ ਸਾਹਿਬ ਦੇ ਵਿੱਚ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਸਰੋਵਰ। ਤੇ ਇੱਧਰਲੇ ਪਾਸੇ ਆਪਾਂ ਆਏ ਸੀਗੇ ਤੇ ਸਾਰੇ ਦਾ ਸਾਰਾ ਸਰੋਵਰ ਹੈ ਜੀ। ਤੇ ਇੱਧਰਲੇ ਪਾਸੇ ਜਿਹੜਾ ਨਵਾਂ ਬਣਿਆ ਹੋਇਆ ਦਰਬਾਰ ਸਾਹਿਬ ਆ, ਉਹ ਆ ਜਾਂਦਾ ਸਾਹਮਣੇ, ਜਿਹੜਾ ਨਵਾਂ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ। ਅੰਦਰਲੀ ਸਾਈਡ ਸੰਗਤ ਕਾਫੀ ਬੈਠੀ ਹੈ ਕਿ ਅੰਦਰਲੀ ਸਾਈਡ ਆਪਾਂ ਵੀਡੀਓ ਨਾ ਬਣਾਵਾਂਗੇ ਤੇ ਬਾਹਰੋਂ ਬਾਹਰੋਂ ਤੁਹਾਨੂੰ ਜਿਹੜਾ ਦਰਬਾਰ ਸਾਹਿਬ ਉਹ ਆਪਾਂ ਦਿਖਾ ਦਿੰਨੇ ਹੈਗੇ। ਇਹ ਹੈ ਜੀ ਗੁਰਦੁਆਰਾ ਸੋਮਾਸਰ ਸਾਹਿਬ। ਤੇ ਇੱਧਰਲੀ ਸਾਈਡ ਸਰੋਵਰ ਬਣਿਆ ਹੋਇਆ ਹੈਗਾ, ਇੱਧਰਲੀ ਸਾਈਡ ਸੰਗਤ ਜਿਹੜੀ ਅੰਦਰਲੇ ਪਾਸੇ ਜਾਈ ਜਾਂਦੀ ਹੈਗੀ। ਤੇ ਇਹ ਸੀ ਜੀ ਗੁਰਦੁਆਰਾ ਸੋਮਾਸਰ ਸਾਹਿਬ। ਇੱਥੇ ਆਪਾਂ ਵੀਡੀਓ ਬੰਦ ਕਰ ਦਿੰਨੇ ਆ।
ਇਹ ਸੀ ਜੀ ਗੁਰਦੁਆਰਾ ਸੋਮਾਸਰ ਸਾਹਿਬ, ਪਿੰਡ tibba, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ। ਤੇ ਲਗਾਤਾਰ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦੇ ਜਿਹੜੇ ਬਲੌਗ ਨੇ ਉਹ ਆਉਂਦੇ ਰਹਿਣਗੇ। ਤੇ ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਲੋਕੇਸ਼ਨ ਤੇ ਜਿਹੜੀ ਕੱਲੀ ਕੱਲੀ ਜਾਣਕਾਰੀ ਅੱਜ ਦੇ ਬਲੌਗ ਵਿੱਚ ਤੁਹਾਨੂੰ ਆਪਾਂ ਦਿੱਤੀ ਆ। ਤੇ ਅੱਜ ਦਾ ਬਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।